Punjab ਸਰਕਾਰ ਨੇ ਆਮ ਆਦਮੀ ਕਲੀਨਿਕ ਦੀ ਪਹਿਲ ਨਾਲ ਲੋਕਾਂ ਨੂੰ ਮੁਫਤ ਇਲਾਜ ਦੀ ਸੁਵਿਧਾ ਦਿੱਤੀ ਹੈ। ਲੋਕਾਂ ਨੂੰ ਉੱਚ ਗੁਣਵੱਤਾ ਵਾਲੀਆਂ ਮੁੱਢਲੀਆਂ ਸਿਹਤ ਸੇਵਾਵਾਂ ਪ੍ਰਦਾਨ ਕਰਨ ਲਈ ਸੂਬੇ 'ਚ 881 ਆਮ ਆਦਮੀ ਕਲੀਨਿਕ ਖੋਲ੍ਹੇ ਗਏ ਨੇ। ਇਹਨਾਂ ਵਿੱਚੋਂ 565 ਪੇਂਡੂ ਖੇਤਰਾਂ ਵਿੱਚ, ਜਦੋਂ ਕਿ 316 ਸ਼ਹਿਰੀ ਖੇਤਰਾਂ ਵਿੱਚ ਸਥਿਤ ਹਨ। ਹੁਣ ਲੋਕਾਂ ਨੂੰ ਸਿਹਤ ਸੇਵਾਵਾਂ ਲਈ ਘਰ ਤੋਂ ਦੂਰ ਨਹੀਂ ਜਾਣਾ ਪੈਂਦਾ, ਕਿਉਂਕਿ ਮੁਹੱਲਿਆਂ 'ਚ ਖੁੱਲ੍ਹੇ ਇਹਨਾਂ ਆਮ ਆਦਮੀ ਕਲੀਨਿਕਾਂ 'ਚ 107 ਕਿਸਮਾਂ ਦੀਆਂ ਦਵਾਈਆਂ ਮੁਫਤ ਅਤੇ 47 ਡਾਇਗਨੋਸਟਿਕ ਟੈਸਟ ਮੁਫਤ ਕੀਤੇ ਜਾ ਰਹੇ ਨੇ। ਇਹ ਸਭ ਮੁਮਕਿਨ ਹੋ ਸਕਿਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਦੇ ਚੱਲਦੇ।
ਆਪਣੇ ਕੋਲ ਸਾਰੀਆਂ ਮੈਡੀਸਿਨ ਅਵੇਲੇਬਲ ਨੇ, ਫਲੂ ਵਗੈਰਾ ਦੀਆਂ, ਬੁਖਾਰ ਦੀਆਂ, ਐਂਟੀਬਾਇਓਟਿਕ ਵਗੈਰਾ ਦੇ ਕੇ ਤੇ ਉਹਨਾਂ ਦੀ ਆਪਾਂ ਇਲਾਜ ਕਰ। ਤਕਰੀਬਨ ਜਨਰਲ ਸਾਰੇ ਟੈਸਟ ਹੈਗੇ ਨੇ ਜਿਸ ਚੀਜ਼ ਦੀ ਲੋੜ ਪੈਂਦੀ ਹੈ। ਡੇਂਗੂ ਵਗੈਰਾ ਦਾ ਵੀ ਹੈਗਾ ਹੈ ਆਪਣੇ ਕੋਲ, CBC, LFT, RFT, serology ਹੈਗੀ। ਜਿੱਦਾਂ ਪ੍ਰੈਗਨੈਂਟ ਲੇਡੀਜ਼ ਲਈ ਆਪਾਂ ਨੂੰ ਟੈਸਟਾਂ ਦੀ ਲੋੜ ਪੈਂਦੀ ਹੈ, ਉਹਦੇ ਲਈ HIV, HCV ਵਗੈਰਾ ਸਾਰੇ ਹਰ ਤਰ੍ਹਾਂ ਦੇ ਟੈਸਟ ਉਪਲਬਧ ਤੇ ਉਹ ਪੰਜ ਟੀਕੇ ਲੱਗਦੇ ਨੇ ਕਿਸੇ ਦੇ ਕੁੱਤਾ ਕੱਟਿਆ ਹੋਵੇ। ਤਕਰੀਬਨ ਬਾਹਰ ਮੈਨੂੰ ਲੱਗਦਾ 350-400 ਦਾ ਟੀਕਾ ਇੱਕ ਪੈਂਦਾ ਹੈ ਤੇ ਉਹਦਾ ਬਹੁਤ ਲੋਕਾਂ ਨੂੰ ਲਾਭ ਮਿਲ ਰਿਹਾ ਹੈ, ਕਿਉਂਕਿ ਜਿਹੜਾ ਆਉਂਦਾ ਹੈ ਹੁਣ ਸਾਡੇ ਕੋਲ ਅਵੇਲੇਬਲ ਨੇ ਇੱਥੇ ਤੇ ਅਸੀਂ ਉਹਨੂੰ ਲਗਾਈਦੇ ਆ ਤੇ ਉਹ ਬੜਾ ਵਧੀਆ ਘਰ ਬੈਠਾ ਆਪਣਾ ਕਹਿ ਲਓ ਆਪਣਾ ਇਲਾਜ ਕਰਵਾਉਂਦਾ। ਉਸ ਚੀਜ਼ ਦਾ ਕਾਫੀ ਬੈਨੀਫਿਟ ਹੋਇਆ ਲੋਕਾਂ ਨੂੰ।
881 ਇਸ ਵਕਤ ਆਮ ਆਦਮੀ ਕਲੀਨਿਕ ਚੱਲ ਰਹੇ ਨੇ, ਜਿੱਥੇ ਹਰ ਰੋਜ਼ 70,000 ਦੇ ਕਰੀਬ ਲੋਕ ਆਪਣਾ ਇਲਾਜ ਕਰਾਉਣ ਆਉਂਦੇ ਨੇ। ਸੋ 200 ਨਵੇਂ ਕਲੀਨਿਕ ਜਲਦੀ ਹੋ ਜਾਣਗੇ, 1000 ਦੀ ਗਿਣਤੀ ਆਮ ਆਦਮੀ ਕਲੀਨਿਕਾਂ ਦੀ ਵੀ ਹੋ ਜਾਊਗੀ।
Punjab ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੀ ਕਾਰਵਾਈ ਲਗਾਤਾਰਤਾ ਦੇ ਵਿੱਚ ਜੰਗੀ ਪੱਧਰ ਤੇ ਚਲਾਈ ਜਾ ਰਹੀ ਹੈ। ਅੱਜ Kapurthala ਪੁਲਿਸ ਵੱਲੋਂ ਸਮੁੱਚੇ ਜ਼ਿਲ੍ਹੇ ਦੇ ਵਿੱਚ ਸਰਚ ਅਭਿਆਨ ਨਸ਼ਾ ਤਸਕਰਾਂ ਦੇ ਖਿਲਾਫ ਚਲਾਇਆ ਜਾ ਰਿਹਾ ਹੈਗਾ। ਇਸ ਵੇਲੇ ਅਸੀਂ ਮਹਿਤਾਬਗੜ੍ਹ ਮੁਹੱਲੇ ਹਲਕਾ ਕਪੂਰਥਲੇ ਦੇ ਵਿੱਚ ਖੜੇ ਹਾਂ, ਜਿੱਥੇ ਸਾਡੇ ਕੋਲ ਕੁਝ ਨਸ਼ਾ ਤਸਕਰਾਂ ਦੇ ਨਸ਼ਾ ਵੇਚਣ ਦੀ ਕੰਪਲੇਂਟਸ ਆਈਆਂ ਸੀ। ਇਸ ਪੂਰੇ ਇਲਾਕਾ ਦਾ ਘੇਰਾ ਪਾ ਕੇ ਸਖਤੀ ਨਾਲ ਚੈਕਿੰਗ ਕੀਤੀ ਜਾ ਰਹੀ ਹੈ। ਭੁਲੱਥ ਹਲਕੇ ਦੇ ਵਿੱਚ ਅਸੀਂ ਬੂਟਾ ਪਿੰਡ ਦੇ ਵਿੱਚ ਕਰ ਰਹੇ ਹਾਂ, ਫਗਵਾੜੇ ਦੇ ਵਿੱਚ ਅਸੀਂ ਚਹੇੜੂ ਚੌਂਕੀ ਚਹੇੜੂ ਪਿੰਡ ਦੇ ਵਿੱਚ ਕਰ ਰਹੇ ਹਾਂ ਤੇ ਸੁਲਤਾਨਪੁਰ ਲੋਧੀ ਤੇ ਅਸੀਂ ਲਾਟੀਆਵਾਲ ਪਿੰਡ 'ਚ ਕਰ ਰਹੇ ਹਾਂ। ਮੇਰਾ ਇਹ ਜਿਹੜਾ ਸਰਚ ਦੌਰਾਨ ਕੁਝ ਨਸ਼ੀਲੇ ਟੀਕੇ, ਕੁਝ ਨਸ਼ੀਲਾ ਪਦਾਰਥ ਵੀ ਜਿਹੜਾ ਬਰਾਮਦ ਹੋਇਆ ਹੈ ਤੇ ਸਾਨੂੰ ਉਮੀਦ ਹੈ ਸਰਚ ਅਭਿਆਨ ਦੇ, ਕਿਉਂਕਿ ਹਜੇ ਚੱਲ ਰਿਹਾ ਹੈਗਾ, ਹੋਰ ਬਰਾਮਦਗੀਆਂ ਵੀ ਹੋਣਗੀਆਂ। ਇਹਦੇ ਨਾਲ ਨਾਲ ਮੇਰਾ ਸਾਰੇ ਨਸ਼ਾ ਤਸਕਰਾਂ ਨੂੰ ਸਖਤ ਚੇਤਾਵਨੀ ਹੈਗੀ ਹੈ ਕਿ ਜਾਂ ਤਾਂ ਇਹ ਕੰਮ ਛੱਡ ਦੇਣ, ਇਲਾਕਾ ਛੱਡ ਕੇ ਭੱਜ ਜਾਣ ਤੇ ਮੂਲ ਧਾਰਾ ਦੇ ਵਿੱਚ ਜੁਆਇਨ ਹੋ ਜਾਣ, ਕਿਉਂਕਿ ਪੰਜਾਬ ਜਿਹੜੀ ਪੁਲਿਸ ਹੈ ਉਹਨਾਂ ਦੇ ਪਿੱਛੇ ਨਿਰੰਤਰ ਲੱਗੀ ਹੋਈ ਹੈ ਤੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਇਹਦੇ ਵਿੱਚ ਇੱਕ ਵੀਡੀਓ ਵਾਇਰਲ ਹੋਈ ਸੀਗੀ, ਬਾਰੇ ਕੀ?
ਬਿਲਕੁਲ, ਉਹਦੇ ਬਾਰੇ ਮੈਂ ਕਹਿਣਾ ਚਾਹਾਂਗਾ ਕਿ ਜਿਹੜਾ ਇਨਸਾਨ ਹੈਗਾ ਹੈ, ਉਹ ਨਸ਼ੇ ਦੇ ਦਲਦਲ ਦੇ ਵਿੱਚ ਫਸ ਜਾਂਦਾ ਹੈਗਾ ਹੈ। ਉਹ ਇੱਕ ਰੋਗੀ, ਇੱਕ ਬਿਮਾਰ ਇਨਸਾਨ ਹੈਗਾ ਹੈ ਤੇ ਬਿਮਾਰ ਇਨਸਾਨ ਦਾ ਇਲਾਜ ਕਰਾਉਣਾ ਜ਼ਰੂਰੀ ਹੈ। ਮੈਂ ਇਹੀ ਕਹਿਣਾ ਚਾਹਾਂਗਾ, ਜੋ ਇਨਸਾਨ ਇਸ ਨਸ਼ੇ ਦੇ ਦਲਦਲ 'ਚ ਫਸ ਜਾਂਦਾ ਹੈ, ਉਹਦਾ ਮੁਕੰਮਲ ਇਲਾਜ ਕਰਾਉਣਾ ਚਾਹੀਦਾ ਹੈ, ਨਾ ਕਿ ਉਹਦੇ ਵੀਡੀਓ ਬਣਾ ਕੇ ਉਹਦੀ ਪ੍ਰਾਈਵੇਸੀ, ਉਹਦੇ ਰਾਈਟਸ ਤੇ ਉਹਦੀ ਮਤਲਬ ਆਪਣੀ ਜ਼ਿੰਦਗੀ ਤੇ ਮਤਲਬ ਖਤਰਾ ਬਣੇ, ਇੱਦਾਂ ਦੀ ਆਪਾਂ ਕੋਈ ਕਾਰਵਾਈ ਸਾਨੂੰ ਨਹੀਂ ਕਰਨੀ ਚਾਹੀਦੀ। ਮੈਂ ਪੂਰੇ ਸਮਾਜ ਨੂੰ ਇਹੀ ਬੇਨਤੀ ਕਰਨਾ ਚਾਹਾਂਗਾ, ਨਸ਼ੇ ਦਾ ਜਿਹੜਾ ਕੋਹੜ ਹੈ, ਉਹ ਸਮਾਜ ਦੇ ਸਹਿਯੋਗ ਦੇ ਬਗੈਰ ਨਹੀਂ ਜਿਹੜਾ ਖਤਮ ਹੋ ਸਕਦਾ। ਮੈਂ ਬੇਨਤੀ ਕਰਾਂਗਾ, ਜੋ ਵੀ ਤੁਹਾਨੂੰ ਤੁਹਾਡੇ ਲਾਗੇ ਨਸ਼ਾ ਦਾ ਸੇਵਨ ਕਰਨ ਵਾਲਾ ਕੋਈ ਬਿਮਾਰ ਇਨਸਾਨ ਮਿਲਦਾ ਹੈ, ਉਹਦੀ ਬਾਂਹ ਫੜ ਕੇ, ਉਹਦੇ ਮੋਢੇ ਤੇ ਹੱਥ ਰੱਖ ਕੇ, ਪ੍ਰਸ਼ਾਸਨ ਦਾ ਸਾਥ ਲੈ ਕੇ ਉਹਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਉਹਨੂੰ ਭਰਤੀ ਕਰਾਓ, ਉਹਦਾ ਮੁਕੰਮਲ ਇਲਾਜ ਕਰਾਓ, ਤਾਂ ਜੋ ਮੂਲ ਧਾਰਾ ਦੇ ਵਿੱਚ ਉਹ ਵਾਪਸ ਜੁਆਇਨ ਕਰ ਸਕੇ ਤੇ ਇਹ ਨਸ਼ੇ ਦਾ ਕੋਹੜ ਅਸੀਂ ਖਤਮ ਕਰ ਸਕੀਏ। ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੀ ਕਾਰਵਾਈ ਲਗਾਤਾਰਤਾ ਦੇ ਵਿੱਚ ਜੰਗੀ ਪੱਧਰ ਤੇ ਚਲਾਈ ਜਾ ਰਹੀ ਹੈ। ਅੱਜ Kapurthala ਪੁਲਿਸ ਵੱਲੋਂ ਸਮੁੱਚੇ ਜ਼ਿਲ੍ਹੇ ਦੇ ਵਿੱਚ ਸਰਚ ਅਭਿਆਨ ਨਸ਼ਾ ਤਸਕਰਾਂ ਦੇ ਖਿਲਾਫ ਚਲਾਇਆ ਜਾ ਰਿਹਾ ਹੈਗਾ। ਇਸ ਵੇਲੇ ਅਸੀਂ ਮਹਿਤਾਬਗੜ੍ਹ ਮੁਹੱਲੇ ਹਲਕਾ ਕਪੂਰਥਲੇ ਦੇ ਵਿੱਚ ਖੜੇ ਹਾਂ, ਜਿੱਥੇ ਸਾਡੇ ਕੋਲ ਕੁਝ ਨਸ਼ਾ ਤਸਕਰਾਂ ਦੇ ਨਸ਼ਾ ਵੇਚਣ ਦੀ ਕੰਪਲੇਂਟਸ ਆਈਆਂ ਸੀ। ਇਸ ਪੂਰੇ ਇਲਾਕਾ ਦਾ ਘੇਰਾ ਪਾ ਕੇ ਸਖਤੀ ਨਾਲ ਚੈਕਿੰਗ ਕੀਤੀ ਜਾ ਰਹੀ ਹੈ। ਭੁਲੱਥ ਹਲਕੇ ਦੇ ਵਿੱਚ ਅਸੀਂ ਬੂਟਾ ਪਿੰਡ ਦੇ ਵਿੱਚ ਕਰ ਰਹੇ ਹਾਂ, ਫਗਵਾੜੇ ਦੇ ਵਿੱਚ ਅਸੀਂ ਚਹੇੜੂ ਚੌਂਕੀ, ਚਹੇੜੂ ਪਿੰਡ ਦੇ ਵਿੱਚ ਕਰ ਰਹੇ ਹਾਂ ਤੇ ਸੁਲਤਾਨਪੁਰ ਲੋਧੀ ਤੇ ਅਸੀਂ ਲਾਟੀਆਵਾਲ ਪਿੰਡ 'ਚ ਕਰ ਰਹੇ ਹਾਂ। ਮੇਰਾ ਇਹ ਜਿਹੜਾ ਸਰਚ ਦੌਰਾਨ ਕੁਝ ਨਸ਼ੀਲੇ ਟੀਕੇ, ਕੁਝ ਨਸ਼ੀਲਾ ਪਦਾਰਥ ਵੀ ਜਿਹੜਾ ਬਰਾਮਦ ਹੋਇਆ ਹੈ ਤੇ ਸਾਨੂੰ ਉਮੀਦ ਹੈ ਸਰਚ ਅਭਿਆਨ ਦੇ, ਕਿਉਂਕਿ ਹਜੇ ਚੱਲ ਰਿਹਾ ਹੈਗਾ, ਹੋਰ ਬਰਾਮਦਗੀਆਂ ਵੀ ਹੋਣਗੀਆਂ। ਇਹਦੇ ਨਾਲ ਨਾਲ ਮੇਰਾ ਸਾਰੇ ਨਸ਼ਾ ਤਸਕਰਾਂ ਨੂੰ ਸਖਤ ਚੇਤਾਵਨੀ ਹੈਗੀ ਹੈ ਕਿ ਜਾਂ ਤਾਂ ਇਹ ਕੰਮ ਛੱਡ ਦੇਣ, ਇਲਾਕਾ ਛੱਡ ਕੇ ਭੱਜ ਜਾਣ ਤੇ ਮੂਲ ਧਾਰਾ ਦੇ ਵਿੱਚ ਜੁਆਇਨ ਹੋ ਜਾਣ, ਕਿਉਂਕਿ ਪੰਜਾਬ ਜਿਹੜੀ ਪੁਲਿਸ ਹੈ ਉਹਨਾਂ ਦੇ ਪਿੱਛੇ ਨਿਰੰਤਰ ਲੱਗੀ ਹੋਈ ਹੈ ਤੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸਰ, ਹਮੀਰੇ ਦੇ ਵਿੱਚ ਇੱਕ ਵੀਡੀਓ ਵਾਇਰਲ ਹੋਈ ਸੀਗੀ, ਬਾਰੇ ਕੀ
ਬਿਲਕੁਲ, ਉਹਦੇ ਬਾਰੇ ਮੈਂ ਕਹਿਣਾ ਚਾਹਾਂਗਾ ਕਿ ਜਿਹੜਾ ਇਨਸਾਨ ਹੈਗਾ ਹੈ, ਉਹ ਨਸ਼ੇ ਦੇ ਦਲਦਲ ਦੇ ਵਿੱਚ ਫਸ ਜਾਂਦਾ ਹੈਗਾ ਹੈ। ਉਹ ਇੱਕ ਰੋਗੀ, ਇੱਕ ਬਿਮਾਰ ਇਨਸਾਨ ਹੈਗਾ ਹੈ ਤੇ ਬਿਮਾਰ ਇਨਸਾਨ ਦਾ ਇਲਾਜ ਕਰਾਉਣਾ ਜ਼ਰੂਰੀ ਹੈ। ਮੈਂ ਇਹੀ ਕਹਿਣਾ ਚਾਹਾਂਗਾ, ਜੋ ਇਨਸਾਨ ਇਸ ਨਸ਼ੇ ਦੇ ਦਲਦਲ 'ਚ ਫਸ ਜਾਂਦਾ ਹੈ, ਉਹਦਾ ਮੁਕੰਮਲ ਇਲਾਜ ਕਰਾਉਣਾ ਚਾਹੀਦਾ ਹੈ, ਨਾ ਕਿ ਉਹਦੇ ਵੀਡੀਓ ਬਣਾ ਕੇ ਉਹਦੀ ਪ੍ਰਾਈਵੇਸੀ, ਉਹਦੇ ਰਾਈਟਸ ਤੇ ਉਹਦੀ ਮਤਲਬ ਆਪਣੀ ਜ਼ਿੰਦਗੀ ਤੇ ਮਤਲਬ ਖਤਰਾ ਬਣੇ, ਇੱਦਾਂ ਦੀ ਆਪਾਂ ਕੋਈ ਕਾਰਵਾਈ ਸਾਨੂੰ ਨਹੀਂ ਕਰਨੀ ਚਾਹੀਦੀ। ਮੈਂ ਪੂਰੇ ਸਮਾਜ ਨੂੰ ਇਹੀ ਬੇਨਤੀ ਕਰਨਾ ਚਾਹਾਂਗਾ, ਨਸ਼ੇ ਦਾ ਜਿਹੜਾ ਕੋਹੜ ਹੈ, ਉਹ ਸਮਾਜ ਦੇ ਸਹਿਯੋਗ ਦੇ ਬਗੈਰ ਨਹੀਂ ਜਿਹੜਾ ਖਤਮ ਹੋ ਸਕਦਾ। ਮੈਂ ਬੇਨਤੀ ਕਰਾਂਗਾ, ਜੋ ਵੀ ਤੁਹਾਨੂੰ ਤੁਹਾਡੇ ਲਾਗੇ ਨਸ਼ਾ ਦਾ ਸੇਵਨ ਕਰਨ ਵਾਲਾ ਕੋਈ ਬਿਮਾਰ ਇਨਸਾਨ ਮਿਲਦਾ ਹੈ, ਉਹਦੀ ਬਾਂਹ ਫੜ ਕੇ, ਉਹਦੇ ਮੋਢੇ ਤੇ ਹੱਥ ਰੱਖ ਕੇ, ਪ੍ਰਸ਼ਾਸਨ ਦਾ ਸਾਥ ਲੈ ਕੇ ਉਹਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਉਹਨੂੰ ਭਰਤੀ ਕਰਾਓ, ਉਹਦਾ ਮੁਕੰਮਲ ਇਲਾਜ ਕਰਾਓ, ਤਾਂ ਜੋ ਮੂਲ ਧਾਰਾ ਦੇ ਵਿੱਚ ਉਹ ਵਾਪਸ ਜੁਆਇਨ ਕਰ ਸਕੇ ਤੇ ਇਹ ਨਸ਼ੇ ਦਾ ਕੋਹੜ ਅਸੀਂ ਖਤਮ ਕਰ ਸਕੀਏ। ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੀ ਕਾਰਵਾਈ ਲਗਾਤਾਰਤਾ ਦੇ ਵਿੱਚ ਜੰਗੀ ਪੱਧਰ ਤੇ ਚਲਾਈ ਜਾ ਰਹੀ ਹੈ।
ਅੱਜ Kapurthala ਪੁਲਿਸ ਵੱਲੋਂ ਸਮੁੱਚੇ ਜ਼ਿਲ੍ਹੇ ਦੇ ਵਿੱਚ ਸਰਚ ਅਭਿਆਨ ਨਸ਼ਾ ਤਸਕਰਾਂ ਦੇ ਖਿਲਾਫ ਚਲਾਇਆ ਜਾ ਰਿਹਾ ਹੈਗਾ। ਇਸ ਵੇਲੇ ਅਸੀਂ ਮਹਿਤਾਬਗੜ੍ਹ ਮੁਹੱਲੇ ਹਲਕਾ ਕਪੂਰਥਲੇ ਦੇ ਵਿੱਚ ਖੜੇ ਹਾਂ, ਜਿੱਥੇ ਸਾਡੇ ਕੋਲ ਕੁਝ ਨਸ਼ਾ ਤਸਕਰਾਂ ਦੇ ਨਸ਼ਾ ਵੇਚਣ ਦੀ ਕੰਪਲੇਂਟਸ ਆਈਆਂ ਸੀ। ਇਸ ਪੂਰੇ ਇਲਾਕਾ ਦਾ ਘੇਰਾ ਪਾ ਕੇ ਸਖਤੀ ਨਾਲ ਚੈਕਿੰਗ ਕੀਤੀ ਜਾ ਰਹੀ ਹੈ। ਭੁਲੱਥ ਹਲਕੇ ਦੇ ਵਿੱਚ ਅਸੀਂ ਬੂਟਾ ਪਿੰਡ ਦੇ ਵਿੱਚ ਕਰ ਰਹੇ ਹਾਂ, ਫਗਵਾੜੇ ਦੇ ਵਿੱਚ ਅਸੀਂ ਚਹੇੜੂ ਚੌਂਕੀ ਚਹੇੜੂ ਪਿੰਡ ਦੇ ਵਿੱਚ ਕਰ ਰਹੇ ਹਾਂ ਤੇ ਸੁਲਤਾਨਪੁਰ ਲੋਧੀ ਤੇ ਅਸੀਂ ਲਾਟੀਆਵਾਲ ਪਿੰਡ 'ਚ ਕਰ ਰਹੇ ਹਾਂ। ਮੇਰਾ ਇਹ ਜਿਹੜਾ ਸਰਚ ਦੌਰਾਨ ਕੁਝ ਨਸ਼ੀਲੇ ਟੀਕੇ, ਕੁਝ ਨਸ਼ੀਲਾ ਪਦਾਰਥ ਵੀ ਜਿਹੜਾ ਬਰਾਮਦ ਹੋਇਆ ਹੈ ਤੇ ਸਾਨੂੰ ਉਮੀਦ ਹੈ ਸਰਚ ਅਭਿਆਨ ਦੇ, ਕਿਉਂਕਿ ਹਜੇ ਚੱਲ ਰਿਹਾ ਹੈਗਾ, ਹੋਰ ਬਰਾਮਦਗੀਆਂ ਵੀ ਹੋਣਗੀਆਂ। ਇਹਦੇ ਨਾਲ ਨਾਲ ਮੇਰਾ ਸਾਰੇ ਨਸ਼ਾ ਤਸਕਰਾਂ ਨੂੰ ਸਖਤ ਚੇਤਾਵਨੀ ਹੈਗੀ ਹੈ ਕਿ ਜਾਂ ਤਾਂ ਇਹ ਕੰਮ ਛੱਡ ਦੇਣ, ਇਲਾਕਾ ਛੱਡ ਕੇ ਭੱਜ ਜਾਣ ਤੇ ਮੂਲ ਧਾਰਾ ਦੇ ਵਿੱਚ ਜੁਆਇਨ ਹੋ ਜਾਣ, ਕਿਉਂਕਿ ਪੰਜਾਬ ਜਿਹੜੀ ਪੁਲਿਸ ਹੈ ਉਹਨਾਂ ਦੇ ਪਿੱਛੇ ਨਿਰੰਤਰ ਲੱਗੀ ਹੋਈ ਹੈ ਤੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸਰ, ਹਮੀਰੇ ਦੇ ਵਿੱਚ ਇੱਕ ਵੀਡੀਓ ਵਾਇਰਲ ਹੋਈ ਸੀਗੀ, ਬਾਰੇ ਕੀ
ਬਿਲਕੁਲ, ਉਹਦੇ ਬਾਰੇ ਮੈਂ ਕਹਿਣਾ ਚਾਹਾਂਗਾ ਕਿ ਜਿਹੜਾ ਇਨਸਾਨ ਹੈਗਾ ਹੈ ਉਹ ਨਸ਼ੇ ਦੇ ਦਲਦਲ ਦੇ ਵਿੱਚ ਫਸ ਜਾਂਦਾ ਹੈਗਾ ਹੈ। ਉਹ ਇੱਕ ਰੋਗੀ, ਇੱਕ ਬਿਮਾਰ ਇਨਸਾਨ ਹੈਗਾ ਹੈ ਤੇ ਬਿਮਾਰ ਇਨਸਾਨ ਦਾ ਇਲਾਜ ਕਰਾਉਣਾ ਜ਼ਰੂਰੀ ਹੈ। ਮੈਂ ਇਹੀ ਕਹਿਣਾ ਚਾਹਾਂਗਾ, ਜੋ ਇਨਸਾਨ ਇਸ ਨਸ਼ੇ ਦੇ ਦਲਦਲ 'ਚ ਫਸ ਜਾਂਦਾ ਹੈ ਉਹਦਾ ਮੁਕੰਮਲ ਇਲਾਜ ਕਰਾਉਣਾ ਚਾਹੀਦਾ ਹੈ, ਨਾ ਕਿ ਉਹਦੇ ਵੀਡੀਓ ਬਣਾ ਕੇ ਉਹਦੀ ਪ੍ਰਾਈਵੇਸੀ, ਉਹਦੇ ਰਾਈਟਸ ਤੇ ਉਹਦੀ ਮਤਲਬ ਆਪਣੀ ਜ਼ਿੰਦਗੀ ਤੇ ਮਤਲਬ ਖਤਰਾ ਬਣੇ, ਇੱਦਾਂ ਦੀ ਆਪਾਂ ਕੋਈ ਕਾਰਵਾਈ ਸਾਨੂੰ ਨਹੀਂ ਕਰਨੀ ਚਾਹੀਦੀ। ਮੈਂ ਪੂਰੇ ਸਮਾਜ ਨੂੰ ਇਹੀ ਬੇਨਤੀ ਕਰਨਾ ਚਾਹਾਂਗਾ, ਨਸ਼ੇ ਦਾ ਜਿਹੜਾ ਕੋਹੜ ਹੈ ਉਹ ਸਮਾਜ ਦੇ ਸਹਿਯੋਗ ਦੇ ਬਗੈਰ ਨਹੀਂ ਜਿਹੜਾ ਖਤਮ ਹੋ ਸਕਦਾ। ਮੈਂ ਬੇਨਤੀ ਕਰਾਂਗਾ, ਜੋ ਵੀ ਤੁਹਾਨੂੰ ਤੁਹਾਡੇ ਲਾਗੇ ਨਸ਼ਾ ਦਾ ਸੇਵਨ ਕਰਨ ਵਾਲਾ ਕੋਈ ਬਿਮਾਰ ਇਨਸਾਨ ਮਿਲਦਾ ਹੈ, ਉਹਦੀ ਬਾਂਹ ਫੜ ਕੇ, ਉਹਦੇ ਮੋਢੇ ਤੇ ਹੱਥ ਰੱਖ ਕੇ, ਪ੍ਰਸ਼ਾਸਨ ਦਾ ਸਾਥ ਲੈ ਕੇ ਉਹਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਉਹਨੂੰ ਭਰਤੀ ਕਰਾਓ, ਉਹਦਾ ਮੁਕੰਮਲ ਇਲਾਜ ਕਰਾਓ ਤਾਂ ਜੋ ਮੂਲ ਧਾਰਾ ਦੇ ਵਿੱਚ ਉਹ ਵਾਪਸ ਜੁਆਇਨ ਕਰ ਸਕੇ ਤੇ ਇਹ ਨਸ਼ੇ ਦਾ ਕੋਹੜ ਅਸੀਂ ਖਤਮ ਕਰ ਸਕੀਏ।